ਕੋਟਨ ਮੈਂ ਨਾਨਕ ਕੋ
ਕੋ ਨਾਰਾਇਣ ਦੇ ਚੀਤ
ਜੈਸੇ ਜਲ ਤੇ ਬੁੱਧ ਬਦਾ,
ਬੁਧਾਇ ਉਪਜੈ ਬਿਨਸੈ ਮੀਤ।
ਜਗ ਰਚਨਾ ਤੈਸੇ ਰਚੀ।
ਰਚੀ ਕਹੋ ਨਾਨਕ ਸੁਣ ਮੀਤ।
ਰਾਣੀ ਕਛੂ ਨਾ ਚੇਤਈ,
ਤਈ ਮਦ ਮਾਇਆ ਕੈ ਅੰਧਾ
ਕਉ ਨਾਨਕ ਬਿਨ
ਫੰਦਾ
ਜੋ ਸੁਖ ਕੋ ਚਾਹੈ ਸਦਾ।
ਸਦਾ ਮਨਾ
ਇਕ ਸੁਣ ਰੇ ਮਨ ਮਾਇਆ ਕਾਰਣ ਧਾਵ,
ਅਬ ਹੀ ਮੂਰਖ ਲੋਕ ਅਜਾਣ।
ਕਉ ਨਾਨਕ ਬਿਨ ਹਰ ਭਜਨ।
ਭਜਨ ਬਿਰਥਾ ਜਨਮ ਸਰਾਣ। ਨਿਰਭੈ ਪਾਵੈ ਮਾਸ।
ਜਤਨ ਬਹੁਤ ਮੈਂ ਕਰ ਰਹੇ,
ਕਰ ਰਹਿਓ ਮਿਟਿਓ ਨ ਮਨ ਕੋ ਮਾਣ।
ਦੁਰਮਤ ਸਿਉ ਨਾਨਕ
ਫਦਿਓ ਰਾਖ ਲਿਓ ਭਗਵਾਨ।
ਬਾਲ ਜਵਾਨੀ ਅਰ ਬਿਰਧ ਮੁਨਾ।
ਬਿਰਧ ਪੁਨ ਦੀਨ ਅਵਸਥਾ ਜਾਣ।
ਕਹੋ ਨਾਨਕ ਹਰ ਭਜਨ ਬਿਨਾ,
ਬਿਨਾ ਬਿਰਥਾ ਸਭ ਹੀ ਮਾਨ।
ਕਰਣੋ ਹੁਤੋ ਸੋ ਨਾ ਕੀਓ।
ਨਾ ਕੀਓ ਪਰਿਓ ਲੋਭ ਕੈ ਫੰਦ।
ਨਾਨਕ ਸਮਿਓ ਰਮ ਗਏ,
ਰਮ ਗਇਓ ਅਬ ਕਿਉ ਰੋਵਤ ਅੰਧਾ।
ਮਨ ਮਾਇਆ ਮੈਂ ਰਮ ਰਹੇ।
ਰਹਿਓ ਨਿਕਸਤ ਨਾਹਿ ਨਮੀਤਾ।
ਨਾਨਕ ਮੂਰਤ ਚਿਤਰ ਜਿਉ,
ਜਿਉ ਛਾੜਤ ਨਾਹਿ ਨਬੀਤਾ।
ਨਰ ਚਾਹਤ ਕਛ ਔਰ,
ਰ ਔਰ ਕੀ ਔਰ ਪਈ
ਚਿਤਵਤ ਰਿਓ ਠਗੌਰ।
ਗੌਰ। ਨਾਨਕ ਫਾਸੀ ਗਲ ਪਰੀ।
ਜਤਨ ਬਹੁਤ ਸੁਖ ਕੇ ਕੀਏ,
ਕੀਏ ਦੁਖ ਕੋ ਕੀਓ ਨ ਕੋਏ।
ਕਹੋ ਨਾਨਕ ਸੁਣ ਰੇ ਮਨਾ।
ਮਨਾ ਹਰ ਪਾਵੈ ਸੋਏ।
ਜਗਤ ਭਿਖਾਰੀ ਫਿਰਤ ਹੈ,
ਫਿਰਤ ਹੈ ਸਭ ਕੋ ਦਾਤਾ ਰਾਮ।
ਕਹੋ ਨਾਨਕ ਮਨ ਸਿਮਰਤ ਹੈ।
ਤੇ ਪੂਰਨ ਹੋਵੈ ਕਾਮ।
ਝੂਠੈ ਮਾਨ ਕਹਾ ਕਰ,
ਕਰੈ ਜਗ ਸੁਪਨੇ ਜਿਉ ਜਾਣ।
ਇਨ ਮੈਂ ਕਸ ਤੇਰੋ ਨਹੀਂ।
ਨਹੀਂ ਨਾਨਕ ਕਹਿਓ ਬਖਾਣ।
ਗਰਬ ਕਰਤ ਹੈ ਦੇ,
ਕੋ ਬਿਨਸ਼ੈ ਛਿਨ ਮੈਂ ਮੀਤਾ।
ਇਹ ਪ੍ਰਾਣੀ ਹਰ ਜਸ
ਜਸ ਕਹਿਓ ਨਾਨਕ ਤੇ ਜਗ ਜੀਤਾ।
ਜਿਹ ਘਟ ਸਿਮਰਨ ਰਾਮ
ਕੋ ਸੋ ਨਰ ਮੁਕਤਾ ਜਾਣ।
ਇਹ ਨਰ ਹਰਿ ਅੰਤਰ ਨਹੀਂ।
ਨਹੀਂ ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ
ਅਨ ਜੇ ਪ੍ਰਾਣੀ ਕੈ ਨਾਹਿ ਮਨ
ਤੈਸੇ ਸੂਕਰ ਸੁਆਨ।
ਸੁਹਾਨ, ਨਾਨਕ ਮਾਨੋ ਤਾਹੇ ਤਨ।
ਸੁਆਮੀ ਕੇ ਗ੍ਰਹਿ ਜੋ ਸਦਾ,
ਸਦਾ ਸੁਆਨ ਤਜਤ ਨਹੀਂ ਨਿਤ।
ਨਾਨਕ ਏ ਬਿਧ ਹਰ ਭਜੋ।
ਭਜੋ ਇਕ ਮਨ ਹੋਏ ਕਚਿਤਾ।
ਤੀਰਥ ਬਰਤ ਹਰ ਦਾਨ,
ਦਾਨ ਕਰ ਮਨ ਮੈਂ ਧਰੈ ਗਮਾਨ।
ਨਾਨਕ ਨੇ ਫਲ ਜਾਤ।
ਜਾਤ ਤੇ ਜਿਉ ਕੁੰਚਰ ਇਸ਼ਨਾਨ।
ਸਿਰ ਕੰਪਿਓ ਪਗ ਡਗਮਗੇ,
ਮਗੇ ਨੈਣ ਜੋਤ ਤੇ ਹੀਨਾ।
ਕਹੋ ਨਾਨਕ ਏ ਬਿਧ ਪਾਈ।
ਪਈ ਤਉ ਨਾਰ ਰਸ ਲੀਨਾ।
ਨਿਜ ਕਰ ਦੇਖਿਓ ਜਗਤ
ਜਗਤ ਮੈਂ ਕੋ ਕਾਹੂ ਕੋ ਨਾਹੀ।
ਨਾਨਕ ਥਿਰ ਹਰ ਭਗਤ।
ਭਗਤ ਹੈ ਤੇ ਰਾਖੋ ਮਨ ਮਾਹੇ।
ਜਗ ਰਚਨਾ ਸਭ ਝੂਠ,
ਝੂਠ ਹੈ ਜਾਣ ਲਿਓ ਰੇ ਮੀਤਾ।
ਕਹੈ ਨਾਨਕ ਥਿਰ ਨਾਰ।
ਨਾ ਰਹੈ ਜਿਉ ਬਾਲੂ ਕੀ ਪੀਤਾ।
ਰਾਮ ਗਇਓ ਰਾਵਣ ਗਇਓ,
ਗਇਓ ਜਾ ਕੋ ਬਹੁ ਪਰਵਾਰ।
ਕਹੋ ਨਾਨਕ ਥਿਰ ਕਛ
ਕਛ ਨਹੀਂ ਸੁਪਨੇ ਜਿਉ ਸੰਸਾਰ।
ਚਿੰਤਾ ਤਾ ਕੀ ਕੀ
ਕੀਜੀਐ ਜੋ ਅਣਹੋਣੀ ਹੋਏ।
ਇਹ ਮਾਰਗ ਸੰਸਾਰ।
ਸਾਰ ਕੋ ਨਾਨਕ ਥਿਰ ਨਹੀਂ ਕੋਏ।
ਜੋ ਉਪਜਿਓ ਸੋ ਬਿਨ,
ਬਿਨਸ ਹੈ ਤਰੋ ਆਜ ਕੈ ਕਾਲ।
ਨਾਨਕ ਹਰ ਗੁਣ ਗਾਏ।
ਗਾਏ ਲੈ ਛਾੜ ਸਗਲ ਜੰਜਾਲ।
ਦੋਹਰਾ। ਬਲ ਛੁਟ ਕਿਉ ਬੰਧਨ ਪਰੇ,
ਗਗਨ ਪਰੇ ਕਛੂ ਨ ਹੋਤ ਅਪਾਏ।
ਕਹੋ ਨਾਨਕ ਅਬ ਓਟ
ਹਰ ਗਜ ਜੋ ਹੋ ਸਹਾਏ।
ਬਲ ਹੋਆ ਬੰਧਨ
ਛੁਟੇ ਸਭ ਕਿਛ ਹੋਤ ਅਪਾਏ।
ਨਾਨਕ ਸਭ ਕਿਸ ਤੁਮਰੈ
ਹਾਥ ਮੈਂ ਤੁਮਰੀ ਹੋਤ ਸਹਾਏ।
ਸੰਗ ਸਖਾ ਸਭ ਤਜ ਗਏ।
ਗਏ ਕੋ ਨ ਨਿਭਿਓ ਸਾਥ।
ਕਹੋ ਨਾਨਕ ਏ ਬਿਪਤ
ਮੈਂ ਏਕ ਏਕ ਰਘੁਨਾਥ।
ਰਾਮ ਰਹਿਓ ਸਾਧੂ।
ਦੂਰ ਰਹਿਓ ਰਹਿਓ ਗੁਰ ਗੋਬਿੰਦ।
ਕਹੋ ਨਾਨਕ ਏ ਜਗਤ
ਜਗਤ ਮੈਂ ਤਿਨ ਜਪਿਓ ਗੁਰਮੰਤ।
ਰਾਮ ਨਾਮ ਉਰ ਮੈਂ ਗਇਓ।
ਗਇਓ ਜਾ ਕੈ ਸਮ ਨਹੀਂ ਕੋਏ।
ਜਿਹ ਸਿਮਰਤ ਸੰਕਟ
ਕਟ ਮਿਟੈ ਦਰਸ਼ ਤਾਰੋਏ।
ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਬਸਤੂ ਪਈਓ।
ਪਈਓ ਸਤ ਸੰਤੋਖ ਵਿਚਾਰੋ। ਕਾ ਪਇਓ ਜਿਸ ਕਾ ਸਭਸ ਆਧਾਰੋ।
ਜੇ ਕੋ ਖਾਵੈ ਜੇ
ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ।
ਇਹ ਵਸਤ ਤਜੀ ਨਾ
ਜਾਈ ਨਿਤ ਨਿਤ ਰਖ ਉਰ ਧਾਰੋ।
ਤਮ ਸੰਸਾਰ।
ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ।
Salok Mahala
ਪੰਜਵਾਂ।
ਤੇਰਾ ਕੀਤਾ
ਜਾਤੋ ਨਾਹੀ ਮੈਨੋ ਜੋਗ ਕੀ ਤੋਈ।
ਮੈਂ ਨਿਰਗੁਣਿਆਰੇ
ਕੋ ਗੁਣ ਨਾਹੀ ਆਪੇ ਤਰਸ ਪਇਓਈ।
ਤਰਸ ਪਿਆ ਮੇਰਾ
ਮੇਰਾ ਮਤ ਹੋਈ ਸਤਿਗੁਰ ਸੱਜਣਾ ਮਿਲਿਆ।
ਨਾਨਕ ਨਾਮ ਮਿਲੈ
ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ।
ਤਰਸ ਪਿਆ
ਮੇਰਾ ਮਤ ਹੋਈ ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ
ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ।
ਸੰਗ ਅਲਾਪੈ ਆਠੋ ਨੰਦਨ।
ਪ੍ਰਥਮ ਰਾਗ ਪਰ ਬਹਿ ਕਰਹੀ।
ਪੰਚ ਰਾਗਨੀ ਸੰਗ ਉਚਰਹੀ।
ਪ੍ਰਥਮੀ ਭੈਰਵੀ ਬਿਲਾਵਲੀ।
ਪੁੰਨ ਆਈ ਕੀ ਗਾਵੈ ਮੰਗਲੀ।
ਪੁੰਨ ਅਸਲੇ ਕੀ ਕੀ ਪਈ ਬਾਰੀ।
ਤੇ ਪੈਰੋਂ ਕੀ ਪੰਚੋ ਨਾਰੀ।
ਪੰਚਮ ਹਰਖ ਦਸਾਖ ਸੁਨਾਵੈ।
ਬੰਗਾਲਮ ਮਦ ਮਾਧਵ ਗਾਵੈ।
ਲਲਤ ਬਿਲਾਵਲ ਗਾਵਹੀ।
ਆਪਣੀ ਆਪਣੀ ਭਾਂਤ।
ਅਸ਼ਟ ਪੁੱਤਰ ਭੈਰਵ ਕੇ।
ਗਾਵੇ ਗਾਇਨ ਪਾਤਰ।
ਦੁਤੀਆ ਮਾਲ ਕੌਸ ਕੋ ਲਾਪੈ।
ਸੰਗ ਰਾਗਨੀ ਪੰਚੋ ਥਾਪੈ।
ਗੁਣ ਕਰੀ ਅਰ ਦੇਵ ਗੰਧਾਰੀ।
ਗੰਧਾਰੀ ਸੀ ਹੁਤੀ ਉਚਾਰੀ।
ਧਨਾਸਰੀ ਏ ਪੰਚੋ ਗਾਈ।
ਮਾਲ ਰਾਗ ਕੌਸਕ ਸੰਗ ਲਾਈ।
ਮਾਰੂ ਮਸਤ ਅੰਗ ਮੇਵਾਰਾ।
ਕਮਲ ਚੰਡ ਕੌਸਕ ਉਪਾਰਾ।
ਕੋ ਖਟਿਓ ਪੌਰਾਨੰਦ ਗਾਏ।
ਆਨ ਮਾਲ ਕੌਸਕ ਸੰਗ ਲਾਏ।
ਪੁੰਨ ਆਇਓ ਹੀ ਡੋਲ।
ਪੰਚ ਨਾਰ ਸੰਗ ਅਸ਼ਟ ਸੁਤ।
ਉਠੈ ਤਾਨ ਕਲੋਲ।
ਗਾਇਨ ਤਾਰ ਮਿਲਾਵਹੀ।
ਤੇਲੰਗੀ ਦੇਵ ਕਰੀ ਆਈ।
ਬਸੰਤੀ ਸੰਦੂਰ ਸਹਾਈ।
ਹਰਸ ਹੀਰੀ ਲਾਏ ਭਾਰ ਜਾ।
ਸੰਗ ਲਾਈ ਪੰਚੋ ਆਰਜਾ।
ਸੁਰਮਾਨੰਦ ਪਾਸ ਕਰ ਆਏ।
ਚੰਦਰ ਬਿੰਬ ਮੰਗਲਨ ਸੁਹਾਏ।
ਹਰਸ ਬਾਨਿਓ ਹੈ ਬਨੋਦਾ।
ਗਾਵੈ ਸਰਸ ਬਸੰਤ ਕਮੋਦਾ।
ਅਸ਼ਟ ਪੁੱਤਰ ਮੈਂ ਕਹੇ ਸਵਾਰੀ।
ਧੁਨ ਆਈ ਦੀਪਕ ਕੀ ਵਾਰੀ।
ਕਸ਼ੇਲੀ ਪਟ ਮੰਜਰੀ।
ਟੋਡੀ ਕਹੀ ਅਲਾਪ।
ਕੋ ਮੋਦੀ ਓ ਗੂਜਰੀ।
ਸੰਗ ਦੀਪਕ ਕੇ ਥਾਪ।
ਅਲੰਕਾ ਕੁੰਤਲ ਓ ਰਮਾ।
ਕਮਲ ਕੁਸੁਮ ਚੰਪਕ ਕੇ ਨਾਮਾ।
ਲੋ ਰਾਹਿਓ ਕੰਨਰਾ ਕਲਿਆਣਾ।
ਅਸ਼ਟ ਪੁੱਤਰ ਦੀਪਕ ਕੇ ਜਾਨਾ।
ਸਭ ਮਿਲ ਸ੍ਰੀ ਰਾਗ ਬੈ ਗਾਵੈ।
ਪੰਚੋ ਸੰਗ ਬਰੰਗਣ ਲਾਵੈ।
ਮਹਿਰਾਰੀ ਕਰਨਾਟੀ ਧਨੀ।
ਗਬਰੀ ਗਾਵੈ ਆਸਾਵਰੀ।
ਤਹ ਪਾਸੈ ਸਿੰਧ ਵੀ ਅਲਾਪੀ।
ਸ੍ਰੀ ਰਾਗ ਸਿਉ ਪੰਚੋ ਥਾਪੀ।
ਸਾਲੂ ਸਾਰਗ ਸਾਗਰਾ।
ਔਰ ਗੋਂਡ ਗੰਭੀਰ।
ਅਸ਼ਟ ਪੁੱਤਰ ਸ੍ਰੀ ਰਾਗ ਕੇ।
ਗੋਂਡ ਕੁੰਭ ਹਮੀਰ।
ਅਸ਼ਟਮ ਮੇਘ ਰਾਗ ਬੈ ਗਾਵੈ।
ਪੰਚੋ ਸੰਗ ਬਰੰਗਣ ਲਾਵੈ।
ਸੋਰਠ ਗੋਂਡ ਮਲਾਰੀ ਧੁਨੀ।
ਪੁਨ ਗਾਵੈ ਆਸਾ ਗੁਣ ਗੁਣੀ।
ਉੱਚੈ ਸੁਰ ਸੁਹੋ ਪੁਨ ਕੀਨੀ।
ਮੇਘ ਰਾਗ ਸਿਉ ਪੰਚੋ ਚੀਨੀ।
ਪਹਿਲਾ ਧਰ ਗਜ ਤਰ ਕਹਿੰਦਾਰਾ।
ਜਵਲੀ ਧਰ ਨਟਿਓ ਜਲ ਤਾਰਾ।
ਪੁੰਨ ਗਾਵੈ ਸ਼ੰਕਰ ਓ ਸ਼ਾਮਾ।
ਸ਼ਿਆਮਾ। ਵੇਗ ਰਾਗ ਪੁੱਤਰਨ ਕੇ ਨਾਮਾ।
ਅਸ਼ਟ ਰਾਗ ਉਨ ਗਾਏ,
ਸੰਗ ਰਾਗਨੀ ਤੀਸਾ।
ਸਭੈ ਪੁੱਤਰ ਰਾਗਨ ਕੇ।
ਅਠਾਰਾਂ ਦਸ ਵੀਸਾ।
ਅਸ਼ਟ ਰਾਗ
ਰਾਗ ਉਨ ਗਾਏ ਸੰਗ ਰਾਗਨੀ ਤੀਸਾ।
ਸਭੈ ਪੁੱਤਰ ਰਾਗਨ,
ਸਭੈ ਪੁੱਤਰ ਰਾਗਨ ਕੇ ਅਠਾਰਾਂ ਦਸ ਵੀਸਾ।
ਸਭੈ ਪੁੱਤਰ ਰਾਗਨ।
ਰਾਗਨ ਕੇ ਅਠਾਰਾਂ ਦਸ ਵੀਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।